ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆਊਟਸੋਰਸ ਕਾਮੇ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆਊਟਸੋਰਸ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆਊਟਸੋਰਸ ਕਾਮਿਆਂ ਨੂੰ ਪੱਕਾ ਕਰੋ, ਪੱਕਾ ਕਰੋ, ਪੱਕਾ ਕਰੋ। ਆਊਟਸੋਰਸ ਕਾਮਿਆਂ ਨੂੰ ਪੱਕਾ ਕਰੋ, ਪੱਕਾ ਕਰੋ, ਪੱਕਾ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਅੱਜ ਸਾਡਾ ਜਿਹੜਾ ਕੈਂਸਰ ਹਸਪਤਾਲ ਐਡਵਾਂਸ ਕੈਂਸਰ ਬਠਿੰਡਾ, ਉੱਥੇ ਅੱਜ ਆਊਟਸੋਰਸ ਕਾਮਿਆਂ ਵੱਲੋਂ ਅਤੇ ਹੋਰ ਜਥੇਬੰਦੀ ਜਿਹੜੀ ਰਲ ਕੇ ਆਊਟਸੋਰਸ 'ਤੇ ਕੰਮ ਕਰ ਰਹੀ ਹੈ। ਅੱਜ ਜਿਹੜੀ ਜਥੇਬੰਦੀ ਦੀ ਅੱਜ ਯੂਨੀਅਨ ਦੀ ਜਿਹੜੀ ਚੋਣ ਕੀਤੀ ਗਈ ਹੈ, ਜਿਹਦੇ ਵਿੱਚ ਮੈਨੂੰ ਜਸਕਰਨ ਸਿੰਘ ਨੂੰ ਪ੍ਰਧਾਨ ਦਾ ਅਹੁਦਾ ਦੇ ਕੇ ਸੇਵਾ ਲਈ ਮੌਕਾ ਦਿੱਤਾ ਗਿਆ ਹੈ ਅਤੇ ਮੈਂ ਆਪਣਾ ਜਿਹੜੀ ਇਹ ਸੇਵਾ ਤਨਦੇਹੀ ਨਾਲ ਨਿਭਾਉਣੀ ਹੈ ਅਤੇ ਸਾਡੀ ਸਰਕਾਰ ਤੱਕ ਇਹੀ ਮੰਗ ਰਹਿਣੀ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ ਅਤੇ ਜਿਹੜੀਆਂ ਸਾਡੀਆਂ ਤਨਖਾਹਾਂ ਹੈ ਉਹ ਜਿਹੜੇ ਉਹਦੇ ਵਿੱਚ ਜੋ ਵੀ ਐਗਰੀਮੈਂਟ ਲੱਗਦੇ ਆ, ਛੁੱਟੀ ਵਗੈਰਾ ਜਾਂ ਹੋਰ ਵੀ ਕੁਝ ਮਿਲਦਾ ਉਹਦੇ ਵਿੱਚ, ਮੈਡੀਕਲ ਵਗੈਰਾ, ਉਹ ਸਾਰੀਆਂ ਸਹੂਲਤਾਂ ਦੀ ਮੰਗ ਅਸੀਂ ਸਰਕਾਰ ਤੋਂ ਰੱਖਦੇ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਮਿਤੀ ਚੌਵੀ ਵੀਹ ਸੌ ਪੱਚੀ ਨੂੰ ਅੱਜ ਅਸੀਂ advance cancer institute Bathinda hospital ਦੇ ਵਿੱਚ ਆਊਟਸੋਰਸ ਕਾਮਿਆਂ ਵੱਲੋਂ ਨਵੀਂ ਯੂਨੀਅਨ ਦਾ ਆਗਾਜ਼ ਕੀਤਾ। ਦਸ ਦਸ ਸਾਲ ਪੁਰਾਣੇ ਜਿਹੜੇ ਸਾਡੇ ਕਾਮੇ ਨੇ ਆਊਟਸੋਰਸ ਦੇ, ਅੱਜ ਅਸੀਂ ਮੰਨ ਕੇ ਚਲੋ ਬਣਾਈ ਆ ਕਮੇਟੀ ਆਪਦੀ। ਉਹਦੇ 'ਚ ਅਸੀਂ ਪ੍ਰਧਾਨ ਸਾਡਾ ਜਸਕਰਨ ਸਿੰਘ ਸਾਰਿਆਂ ਦੀ ਸਹਿਮਤੀ ਨਾਲ ਚ ਚੁਣਿਆ ਗਿਆ ਹੈ ਅਤੇ ਅਸੀਂ ਜਿਹੜੀ ਆਪਦੀਆਂ ਮੁੱਖ ਮੰਗਾਂ ਨੇ ਸਾਨੂੰ ਰੈਗੂਲਰ ਕਰਨ ਦੀਆਂ ਨੇ ਅਤੇ ਅਸੀਂ ਇਹ ਸਾਡੀਆਂ ਮੰਗਾਂ ਨੇ ਜੋ ਸਰਕਾਰ ਤੱਕ ਲੈ ਕੇ ਜਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੈਂ Dilbag Singh, advance cancer institute Bathinda ਤੋਂ। ਅਸੀਂ ਅੱਜ ਸਾਰੇ ਆਊਟਸੋਰਸ ਕਾਮਿਆਂ ਨੇ ਮਿਲ ਕੇ ਇੱਕ ਆਪਦੀ ਯੂਨੀਅਨ ਤਿਆਰ ਕੀਤੀ ਹੈ, ਜਿਸ ਦੇ ਵਿੱਚ ਅਸੀਂ ਜਸਕਰਨ ਸਿੰਘ ਨੂੰ ਪ੍ਰਧਾਨ ਬਣਾਇਆ ਜੀ। ਅਤੇ ਸਾਡੀ ਇਹੀ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਜੋ ਸਾਨੂੰ ਸਹੂਲਤਾਂ ਮਿਲਦੀਆਂ ਉਹ ਸਾਨੂੰ ਬਰਾਬਰ ਮਿਲਣ ਸਾਰਿਆਂ ਦੇ। ਤੋ ਅਸੀਂ ਇਹ ਆਪਦੀ ਯੂਨੀਅਨ ਨੂੰ ਇਕੱਠੇ ਆਊਟਸੋਰਸ ਕਾਮੇ ਜਿੰਨੇ ਵੀ ਆ ਅੱਗੇ ਵਧਣ ਦਾ ਮੁੱਖ ਮੰਤਵ ਸਾਡਾ ਇਹੀ ਹੈ ਕਿ ਆਪਦੀਆਂ ਮੰਗਾਂ ਨੂੰ ਅੱਗੇ ਲੈ ਕੇ ਜਾਈਏ ਅਤੇ ਸਰਕਾਰ ਤੱਕ ਪਹੁੰਚਾਈਏ, ਤਾਂ ਜੋ ਸਾਨੂੰ ਵੀ ਬਰਾਬਰ ਦੇ ਹੱਕ ਮਿਲ ਸਕਣ।
ਅੱਜ ਮਿਤੀ ਚੌਵੀ ਪੰਜ ਵੀਹ ਸੌ ਪੱਚੀ ਦਿਨ ਸ਼ਨੀਵਾਰ, ਐਡਵਾਂਸ ਕੈਂਸਰ ਹਸਪਤਾਲ ਜ਼ਿਲ੍ਹਾ ਬਠਿੰਡਾ ਵਿਖੇ ਅੱਜ ਆਊਟਸੋਰਸ ਮੁਲਾਜ਼ਮਾਂ ਦੀ ਇੱਕ ਭਰਵੀਂ ਮੀਟਿੰਗ ਹੋਈ, ਜਿਸ ਦੇ ਵਿੱਚ ਵੀਰ ਜਸਕਰਨ ਸਿੰਘ ਨੂੰ ਇੱਥੋਂ ਦਾ ਪ੍ਰਧਾਨ ਲਗਾਇਆ ਗਿਆ ਗਾ। ਸਾਡੀਆਂ ਜੋ ਮੰਗਾਂ ਨੇ ਪਿਛਲੇ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਸਾਡੇ ਆਊਟਸੋਰਸ ਆਊਟਸੋਰਸ ਵਾਲੇ ਮੁਲਾਜ਼ਮ ਸਾਥੀ ਨੇ ਜੋ ਬਹੁਤ ਹੀ ਘੱਟ ਤਨਖਾਹਾਂ 'ਤੇ ਆ ਸੇਵਾਵਾਂ ਨਿਭਾ ਰਹੇ ਆ। ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਕਦੇ ਇਹ ਨਹੀਂ ਸੋਚਿਆ ਕਿ ਜੋ ਸਿਹਤ ਵਿਭਾਗ ਹੈ ਇਹਦੇ ਵਿੱਚ ਆਊਟਸੋਰਸ ਦੇ ਕਾਮੇ ਕੰਮ ਕਰਦੇ ਆ, ਉਹਨਾਂ ਵੱਲ ਕਦੇ ਧਿਆਨ ਦਿੱਤਾ ਜਾਵੇ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਆਊਟਸੋਰਸ ਸਿਹਤ ਵਿਭਾਗ ਦੇ ਮੁਲਾਜ਼ਮ ਸਾਥੀ ਨੇ, ਉਹਨਾਂ ਦੀਆਂ ਤਨਖਾਹਾਂ ਵਿੱਚ ਵੀ ਵਾਧਾ ਕੀਤਾ ਜਾਵੇ, ਰੈਗੂਲਰ ਮੁਲਾਜ਼ਮਾਂ ਦੇ ਬਰਾਬਰ ਦੀਆਂ ਤਨਖਾਹਾਂ ਦਿੱਤੀਆਂ ਜਾਣ ਅਤੇ ਸਾਡੇ ਜਿੰਨੇ ਆਊਟਸੋਰਸ ਵਾਲੇ ਸਾਥੀ ਆ ਉਹਨਾਂ ਨੂੰ ਆਪਦੇ ਸਿੱਧਾ ਵਿਭਾਗ ਦੇ ਅੰਡਰ ਲੈ ਕੇ ਅਤੇ ਰੈਗੂਲਰ ਵਾਲੀ ਪਾਲਿਸੀ ਆ ਜਿਹੜੀ ਉਹ ਸਾਰੇ ਸਾਥੀਆਂ 'ਤੇ ਲਾਗੂ ਕੀਤੀ ਜਾਵੇ।
ਅੱਜ ਅਸੀਂ ਐਡਵਾਂਸ ਕੈਂਸਰ ਇੰਸਟੀਚਿਊਟ ਦੇ ਵਿੱਚ ਜਿਹੜੇ ਆਊਟਸੋਰਸ 'ਤੇ ਕੰਮ ਕਰਨ ਵਾਲੇ ਸਾਡੇ ਸਿਹਤ ਕਾਮੇ ਆ, ਉਹਨਾਂ ਦੀ ਚੋਣ ਕਰਵਾਈ ਆ।
ਪਿਛਲੇ ਲੰਬੇ ਅਰਸੇ ਤੋਂ ਇਹ ਸਾਰੇ ਜਿਹੜੇ ਸਿਹਤ ਕਾਮੇ ਆ, ਬਹੁਤ ਨਿਗੂਣੀਆਂ ਤਨਖਾਹਾਂ ਦੇ ਉੱਤੇ ਕੰਮ ਕਰ ਰਹੇ ਆ। ਇਹਨਾਂ ਦੇ ਉੱਤੇ ਕੋਈ ਸੀ ਐਸ ਆਰ ਰੂਲ ਲਾਗੂ ਨਹੀਂ ਹੁੰਦੇ, ਕੋਈ ਬਦਲੀ ਪਾਲਿਸੀ ਨਹੀਂ ਹੈ, ਕੋਈ ਡੀ ਏ ਨਹੀਂ ਹੈ, ਕੋਈ ਤਨਖਾਹ ਵਾਧਾ ਨਹੀਂ ਹੈ, ਕੋਈ ਸਕੇਲ ਨਹੀਂ ਹੈ। ਇਸ ਕਰਕੇ ਇਹ ਜਾਣੀ ਮੁਲਾਜ਼ਮ ਹੁੰਦੇ ਹੋਏ ਵੀ ਮੁਲਾਜ਼ਮ ਨਹੀਂ ਹੈ। ਅਸੀਂ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੇ ਵੱਲੋਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਉਹ ਕਾਮੇ ਆ ਜਿਹੜੇ ਲੋਕਾਂ ਦਾ ਇਲਾਜ ਕਰਦੇ ਆ, ਜਿਹੜੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦਿੰਦੇ ਆ, ਜਿਹੜੇ ਲੋਕਾਂ ਦਾ ਦੁੱਖ ਦਰਦ ਦੂਰ ਕਰਦੇ ਆ। ਪਰ ਅੱਜ ਜਦੋਂ ਇਹਨਾਂ ਵੱਲ ਦੇਖਦੇ ਆ ਤਾਂ ਇਹਨਾਂ ਦੇ ਜਿਹੜੇ ਦੁੱਖ ਦਰਦ ਨੇ ਉਹ ਨਾ ਸਹਿਣਯੋਗ ਆ। ਇਹਨਾਂ ਦੇ ਘਰਾਂ ਦੇ ਚੁੱਲ੍ਹੇ ਬਹੁਤ ਔਖੇ ਚੱਲਦੇ ਆ, ਇਹਨਾਂ ਦੇ ਗੁਜ਼ਾਰੇ ਬਹੁਤ ਔਖੇ ਹੁੰਦੇ ਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਨਾਲ ਹੀ ਜਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਰੈਗੂਲਰ ਨਹੀਂ ਹੁੰਦੀਆਂ ਉਦੋਂ ਤੱਕ ਇਹਨਾਂ ਉੱਤੇ ਬਰਾਬਰ ਕੰਮ ਬਰਾਬਰ ਤਨਖਾਹ ਵਾਲਾ ਜਿਹੜਾ ਫਾਰਮੂਲਾ ਉਹ ਲਾਗੂ ਕੀਤਾ ਜਾਵੇ। ਔਰ ਜਿਹੜੇ ਇਹ ਸਾਡੇ ਸਿਹਤ ਕਾਮੇ ਆ, ਇਹਨਾਂ ਨੂੰ ਇਸ ਗੱਲ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਜਿਹੜੀ ਲੜਾਈ ਤੁਸੀਂ ਅੱਜ ਸ਼ੁਰੂ ਕਰਨ ਜਾ ਰਹੇ ਹੋ, ਇਸ ਲੜਾਈ ਦੇ ਵਿੱਚ multipurpose health employee union Punjab Bathinda ਔਰ ਤਾਲਮੇਲ ਕਮੇਟੀ ਪੈਰਾਮੈਡੀਕਲ ਇਹ ਤੁਹਾਡਾ ਡਟ ਕੇ ਸਾਥ ਦੇਣਗੇ, ਤੁਹਾਡੇ ਨਾਲ ਖੜਨਗੇ। ਜਦੋਂ ਵੀ ਤੁਸੀਂ ਹਾਕ ਮਾਰੋਗੇ, ਜਦੋਂ ਵੀ ਤੁਸੀਂ ਇਹਨਾਂ ਨੂੰ ਬੁਲਾਓਗੇ, ਇਹ ਤੁਹਾਡੇ ਨਾਲ ਖੜਨਗੇ। ਔਰ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਉਹਦੇ ਵੱਲੋਂ ਤਾਂ ਇਹ ਪਹਿਲਾਂ ਹੀ ਐਲਾਨ ਆ ਵੀ ਜਿੱਥੇ ਵੀ ਜਿਹੜੇ ਵੀ ਵਿਭਾਗ ਦੇ ਵਿੱਚ ਕੋਈ ਕੱਚਾ ਕਾਮਾ ਕੰਮ ਕਰਦਾ, ਆਊਟਸੋਰਸ ਕਾਮਾ ਕੰਮ ਕਰਦਾ, ਠੇਕਾ ਆਧਾਰਿਤ ਕਾਮਾ ਕੰਮ ਕਰਦਾ, ਇਨਲਿਸਟਮੈਂਟ ਕਾਮਾ ਕੰਮ ਕਰਦਾ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਜਦੋਂ ਵੀ ਉਹਨਾਂ ਨੂੰ ਸਾਡੀ ਲੋੜ ਹੋਊਗੀ ਅਸੀਂ ਉਹਨਾਂ ਦੇ ਨਾਲ ਖੜਾਂਗੇ।